ਇਸ ਕਾਲਜ ਦੇ ਵਿੱਚ ਜਿੱਥੇ ਹੋਰ ਬੜੇ ਵੱਡੇ ਵੱਡੇ ਕਾਰਜ ਜਿਹੜੇ ਕੀਤੇ ਜਾਂਦੇ ਆ, ਇਹ ਕਾਲਜ ਸਾਡਾ ਇਲਾਕੇ ਦਾ ਇੱਕ ਬੜਾ ਨਾਮਵਰ ਕਾਲਜ ਹੈ ਅਤੇ ਬਹੁਤ ਇਲਾਕੇ ਦੀ ਵੱਡੀ ਗਿਣਤੀ ਵਿੱਚ ਵਿਦਿਆਰਥੀ ਸਾਡੇ ਇਸ ਕਾਲਜ ਤੋਂ ਸਿੱਖਿਆ ਲੈ ਰਹੇ।
Only captain, only captain.
ਠੀਕ ਹੈ ਜੀ, ਓਕੇ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਵਸਾਈ ਹੋਈ ਅਤੇ ਵਰੋਸਾਈ ਹੋਈ ਇਸ ਪਾਵਨ ਧਰਤੀ Sri Anandpur Sahib ਵਿਖੇ ਉਹਨਾਂ ਦੇ ਨਾਮ ਤੇ ਚੱਲ ਰਹੀ ਇਸ ਮਹਾਨ ਵਿੱਦਿਆ ਦੇ ਕੇਂਦਰ ਵਿੱਚ ਅੱਜ ਪੰਜਾਬੀ ਯੂਨੀਵਰਸਿਟੀ ਵੱਲੋਂ ਕਰਵਾਏ ਜਾ ਰਹੇ ਇੰਟਰ ਕਾਲਜ ਕਬੱਡੀ ਟੂਰਨਾਮੈਂਟ ਦੇ ਮੌਕੇ ਤੇ ਸਾਡੇ ਦਰਮਿਆਨ ਹਾਜ਼ਰ ਸਾਡੇ ਬਹੁਤ ਹੀ ਸਨਮਾਨਯੋਗ, ਇਸ ਕਾਲਜ ਦੇ ਬਹੁਤ ਹੀ ਮਿਹਨਤੀ ਸਾਡੇ ਪ੍ਰਿੰਸੀਪਲ ਡਾਕਟਰ ਜਸਵੀਰ ਸਿੰਘ ਜੀ, ਉਹਨਾਂ ਦੇ ਨਾਲ ਸਾਡਾ ਸਾਰਾ ਬਹੁਤ ਹੀ ਸਨਮਾਨਯੋਗ ਸਾਡਾ ਸਟਾਫ, ਵਿਦਿਆਰਥੀ ਅਤੇ ਵਿਸ਼ੇਸ਼ ਕਰਕੇ ਸਾਰੇ ਖਿਡਾਰੀ ਜਿਹੜੇ ਅੱਜ ਦੀਆਂ ਖੇਡਾਂ ਵਿੱਚ ਹਿੱਸਾ ਲੈਣ ਵਾਸਤੇ ਪਹੁੰਚੇ ਹੈ, ਮੈਂ ਸਾਰਿਆਂ ਨੂੰ, ਉਹਨਾਂ ਦੇ ਕੋਚਿਸ ਨੂੰ ਅਤੇ ਹੋਰ ਜਿਹੜੇ ਮੈਨੇਜਮੈਂਟ ਦੇ, ਇਹਨਾਂ ਖੇਡਾਂ ਦੀ ਮੈਨੇਜਮੈਂਟ ਦੇ ਮੈਂਬਰ ਹੈ, ਸੋ ਉਹਨਾਂ ਸਾਰਿਆਂ ਨੂੰ ਮੈਂ
ਲਾਸਟ ਅੱਜ ਮੈਚ ਹੈ ਉਹ ਸ਼੍ਰੀ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਅਨੰਦਪੁਰ ਸਾਹਿਬ ਵਰਸਸ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਦਾ ਹੋਣ ਜਾ ਰਿਹਾ ਹੈ। ਤੇ ਮੈਂ ਬੇਨਤੀ ਕਰਾਂਗਾ ਅੱਜ ਦੇ ਮੁੱਖ ਮਹਿਮਾਨ ਭਾਈ ਅਮਰਜੀਤ ਸਿੰਘ ਜੀ ਚਾਵਲਾ ਜੀ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਤੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਲਜ ਗਵਰਨਿੰਗ ਬਾਡੀ ਦੇ ਮੈਂਬਰ, ਕਿ ਉਹ ਅੱਜ ਦੇ ਮੁੱਖ ਮਹਿਮਾਨ ਭਾਈ ਅਮਰਜੀਤ ਸਿੰਘ ਚਾਵਲਾ ਜੀ ਨੂੰ ਅ, ਬੱਚਿਆਂ ਦੇ ਨਾਲ ਰੂਬਰੂ ਅਤੇ ਐਸਜੀਪੀਸੀ ਮੈਂਬਰ, ਉਹਨਾਂ ਦੇ ਨਾਲ ਕਾਲਜ ਦੇ ਪ੍ਰਿੰਸੀਪਲ ਡਾਕਟਰ ਜਸਵੀਰ ਸਿੰਘ ਜੀ।
ਡਾਕਟਰ ਰਵਿੰਦਰ ਸਿੰਘ ਰਿਸ਼ੀ ਜੀ, registrar college, doctor Surinder Sharma ji, Head of Department Sports Computer Science, Madam Doctor Gurpreet Kaur ji, ਵਿਭਾਗ ਦੇ ਮੁਖੀ, ਮੈਡਮ ਭਾਵਨਾ ਠਾਕੁਰ ਜੀ, ਮੁਖੀ ਐਗਰੀਕਲਚਰ ਵਿਭਾਗ, ਡਾਕਟਰ ਬਲਜੀਤ ਸਿੰਘ ਚਾਵਲਾ ਜੀ ਤੇ ਬਾਕੀ ਜਿੰਨੇ ਵੀ ਸਾਡੇ ਕਾਲਜ ਦੇ ਮੈਂਬਰ ਸਾਹਿਬਾਨ ਨੇ, ਕਾਲਜ ਦੇ ਸਿਲੈਕਟ ਲਿਸਟ ਤੇ ਪਹੁੰਚੇ ਸਪੋਰਟਸ ਕਮੇਟੀ ਦੇ, ਪਲੀਜ਼ ਉਹ ਵੀ ਆ ਜਾਣ।
ਸਾਰੇ ਤੁਹਾਡੇ ਵੱਖ ਗਰਾਊਂਡ ਤੇ ਵਧੀਆ ਤਾਂ ਹੀ ਹੁੰਦਾ।
ਸੋਹਣਦੀਪ ਸਿੰਘ ਜੀ, ਪਲੀਜ਼। ਪੰਜਾਬੀ ਯੂਨੀਵਰਸਿਟੀ ਦੇ ਕਬੱਡੀ ਕੋਚ ਸਾਡੇ ਵਿਚਕਾਰ ਪ੍ਰੋਫੈਸਰ ਸੋਹਣਦੀਪ ਸਿੰਘ ਜੀ, ਜਿਹੜੇ ਕਿ ਅਕਾਲ ਕਾਲਜ ਆਫ ਫਿਜ਼ੀਕਲ ਐਜੂਕੇਸ਼ਨ ਮਸਤੂਆਣਾ ਦੇ ਵਿੱਚ ਪ੍ਰੋਫੈਸਰ ਨੇ, ਉਹ ਇੱਥੇ
ਫੋਟੋ ਸਰ, ਫੋਟੋ ਕਰ।